ਘਰ 'ਚ ਵੜ ਕੇ ਬਦਮਾਸ਼ਾਂ ਨੇ ਗੋਲੀਆਂ ਨਾਲ ਭੁੰਨਤਾ ਅੰਮ੍ਰਿਤਧਾਰੀ ਸਿੱਖ। ਦੇਖੋ ਕਿਵੇਂ ਪੰਜਾਬ ਦੇ ਵਿੱਚ ਅੱ- ਅੱਧੀ ਰਾਤ ਨੂੰ ਹੋਈ ਵੱਡੀ ਵਾਰਦਾਤ, ਜੋ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਸੋ ਇਸ ਵੇਲੇ ਦੀ ਵੱਡੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਅੰਮ੍ਰਿਤਧਾਰੀ ਮੁੰਡੇ ਦੇ ਉੱਤੇ ਗੋਲੀਆਂ ਚੱਲੀਆਂ ਨੇ। ਇੱਕ ਨਸ਼ਾ ਤਸਕਰ ਨੂੰ ਰੋਕਣਾ ਮਹਿੰਗਾ ਪੈ ਚੁੱਕਿਆ। ਅੰਮ੍ਰਿਤਸਰ ਦੇ ਵਡਾਲਾ ਭਿੱਟੇ ਵੰਡ ਪਿੰਡ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ ਜਦੋਂ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦਿਲਬਾਗ ਸਿੰਘ ਗੰਭੀਰ ਜ਼ਖਮੀ ਹੋਇਆ। ਘਟਨਾ ਰਾਤ ਦੇ ਸਵਾ ਅੱਠ ਵਜੇ ਦੇ ਕਰੀਬ ਵਾਪਰਦੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਣਪਛਾਤੇ ਨੌਜਵਾਨ ਜੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਾਂ ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਸੋ ਮੌਕੇ ਦੇ ਉੱਤੇ ਕੀ ਹਾਲਾਤ ਬਣੇ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਪ੍ਰਤਾਪ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਿਕਾਉਂਦੇ ਸੀ ਤੇ ਡੇਵਿਡ ਨੂੰ ਡੱਕਿਆ ਨਸ਼ਾ ਵੇਚਣ ਤੋਂ।
ਹੂੰ। ਹੂੰ। ਹੂੰ।
ਇਸੇ ਦੀ ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, ਤੀਹ ਪੈਂਤੀ ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ।
ਹੂੰ।
ਹਾਂਜੀ।
ਤੇ ਤੁਹਾਨੂੰ ਕਿਉਂ ਮਾਰੀਆਂ ਤੁਸੀਂ ਤੁਹਾਡਾ?
ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ।
ਹੂੰ।
ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ।
ਹੂੰ।
ਹਾਂਜੀ।
ਕਦੋਂ ਦਾ ਪਿੰਡ 'ਚ ਨਸ਼ਾ ਇਦਾਂ ਦਾ ਵਿਕ ਰਿਹਾ ਹੈ?
ਇਹ ਬਹੁਤ ਚਿਰ ਹੋ ਗਿਆ ਜੀ, ਜੋ ਸਰਪੰਚ ਬਣਿਆ ਜੀ ਮਦਨ, ਉਦੋਂ ਦਾ ਵਿਕਣ ਡਿਆ ਜੀ।
ਤੇ ਹੁਣ ਫਿਰ ਤੁਹਾਨੂੰ ਕਿੱਥੇ ਆ ਕੇ ਗੋਲੀਆਂ ਮਾਰੀਆਂ?
ਮੇਰੇ ਘਰੇ ਆ ਕੇ ਮਾਰੀਆਂ ਜੀ।